ਹੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਸੀਂ ਖੂਨ ਦੇ ਘੁੱਟ ਪੀਤੇ, ਪੁੱਤਰ ਛੁੱਡੇ, ਸਾਥੀ ਗਵਾਏ, ਫਿਰ ਵੀ ਹੱਸਦੇ ਹੱਸਦੇ ਖੁਦਾ ਦੇ ਹੁਕਮ ਚ ਰਹੇ। ਤੁਹਾਡੇ ਅੱਗੇ ਸਾਡੀਆਂ ਤਕਲੀਫਾਂ, ਸਾਡੇ ਦੁੱਖ, ਸਾਡੇ ਡਰ ਸਭ ਬਹੁਤ ਛੋਟੇ ਲੱਗਦੇ ਨੇ। ਪਰ ਫਿਰ ਵੀ ਮੇਰਾ ਦਿਲ ਥੱਕ ਗਿਆ ਹੈ ਸਾਹਿਬ, ਚਿੰਤਾਵਾਂ ਨੇ ਘੇਰ ਲਿਆ। ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਲੋਕਾਂ ਦੀਆਂ ਗੱਲਾਂ, ਆਪਣੇ ਹੀ ਮਨ ਦੀਆਂ ਸ਼ੰਕਾਵਾਂ, ਸਭ ਕੁਝ ਭਾਰ ਬਣ ਕੇ ਸੀਨੇ ਤੇ ਬੈਠ ਗਿਆ ਹੈ।
ਹੇ ਪਿਤਾ, ਤੁਸੀਂ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਇਕੱਲੇ ਖੜੇ ਹੋ ਕੇ ਵੀ ਨਾ ਡੋਲੇ, ਤੁਸੀਂ ਜਿਨ੍ਹਾਂ ਨੇ ਮਾਛੀਵਾੜੇ ਦੇ ਜੰਗਲ ਵਿੱਚ ਠੰਡੇ ਪਾਣੀ ਵਿੱਚ ਖੜੇ ਖੜੇ ਵੀ ਨਾਮ ਜਪਿਆ,
ਉਹੀ ਤੁਸੀਂ ਆ ਕੇ ਮੇਰੇ ਇਸ ਥਰ ਥਰ ਕਰਦੇ ਦਿਲ ਨੂੰ ਥਾਪੀ ਦਿਓ।
ਮੈਨੂੰ ਆਪਣੀ ਤਲਵਾਰ ਵਾਂਗ ਬਹਾਦਰ ਨਹੀਂ ਬਣਨਾ, ਮੈਨੂੰ ਆਪਣੇ ਸ਼ਹੀਦ ਪੁੱਤਰਾਂ ਵਾਂਗ ਬਲੀ ਨਹੀਂ ਬਣਨਾ।
ਬਸ ਇੰਨਾ ਜਿੰਨਾ ਬਲ ਦਿਓ ਕਿ ਜਦੋਂ ਦੁੱਖ ਆਵੇ ਤਾਂ ਰੋਂਦੇ ਰੋਂਦੇ ਵੀ ਤੁਹਾਡਾ ਨਾਮ ਲੈ ਸਕਾਂ, ਡਰ ਜਾਵੇ ਤਾਂ ਵੀ ਤੁਹਾਡੇ ਚਰਨਾਂ ਵਿੱਚ ਸਿਰ ਰੱਖ ਸਕਾਂ।
ਹੇ ਦਸਮੇਸ਼, ਮੇਰੇ ਅੰਦਰੋਂ ਡਰ ਕੱਢ ਦਿਓ, ਮੇਰੇ ਅੰਦਰੋਂ ਸ਼ੱਕ ਕੱਢ ਦਿਓ, ਮੇਰੇ ਅੰਦਰੋਂ ਉਹ ਬੇਚੈਨੀ ਕੱਢ ਦਿਓ ਜਿਹੜੀ ਮੈਨੂੰ ਰਾਤ ਦਿਨ ਖਾ ਰਹੀ ਹੈ।
ਜਿਵੇਂ ਤੁਸੀਂ ਆਪਣੇ ਸਾਹਿਬਜ਼ਾਦਿਆਂ ਨੂੰ ਵੀ ਆਖਰੀ ਸਾਹ ਤੱਕ ਹੱਸਦਾ ਰੱਖਿਆ, ਮੇਰੇ ਬੱਚਿਆਂ ਦੇ ਦਿਲਾਂ ਵਿੱਚ ਵੀ ਉਹੀ ਹਿੰਮਤ ਪਾ ਦਿਓ ਜਿਵੇਂ ਤੁਸੀਂ ਭਾਈ ਮੱਤੀ ਦਾਸ,
ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹਾਦਤ ਦਾ ਜਾਮ ਪੀਤਾ, ਮੇਰੇ ਘਰ ਵਿੱਚ ਵੀ ਉਹੀ ਇੱਕੋ ਇੱਕ ਨਾਮ ਦੀ ਖੁਸ਼ਬੂ ਭਰ ਦਿਓ।
ਪਿਤਾ, ਮੈਂ ਬਹੁਤ ਛੋਟਾ ਜਿਹਾ ਜੀਵ ਹਾਂ, ਪਰ ਤੁਹਾਡਾ ਹਾਂ। ਮੇਰੇ ਦਿਲ ਦੀਆਂ ਸਾਰੀਆਂ ਡੂੰਘਾਈਆਂ ਤੁਹਾਡੇ ਚਰਨਾਂ ਤੇ ਰੱਖ ਦਿੱਤੀਆਂ। ਹੁਣ ਤੁਸੀਂ ਜਿਵੇਂ ਚਾਹੋ ਮੇਰੀ ਜ਼ਿੰਦਗੀ ਨੂੰ ਆਪਣੇ ਹੱਥਾਂ ਵਿੱਚ ਲੈ ਲਿਓ।
ਜੇ ਦੁੱਖ ਦੇਣੇ ਨੇ ਤਾਂ ਤੁਹਾਡੇ ਨਾਮ ਨਾਲ ਦੇਣਾ, ਜੇ ਸੁੱਖ ਦੇਣੇ ਨੇ ਤਾਂ ਵੀ ਤੁਹਾਡੇ ਨਾਮ ਨਾਲ ਦੇਣਾ। ਬਸ ਮੇਰੇ ਅੰਦਰੋਂ ਬੇਚੈਨੀ, ਉਹ ਡਰ, ਉਹ ਚਿੰਤਾ ਹਮੇਸ਼ਾ ਲਈ ਖਤਮ ਕਰ ਦਿਓ।
ਮੈਂ ਤੁਹਾਡਾ ਹਾਂ, ਮੇਰਾ ਸਭ ਕੁਝ ਤੁਹਾਡਾ ਹੈ, ਬਾਕੀ ਤੁਸੀਂ ਜਾਣੋ, ਤੁਹਾਡੀ ਰਜ਼ਾ ਵਿੱਚ ਹੀ ਮੇਰੀ ਰਜ਼ਾ ਹੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ, ਬੋਲੇ ਵਾਹਿਗੁਰੂ ਜੀ ਕੀ ਫਤਿਹ, ਬੋਲੇ ਵਾਹਿਗੁਰੂ ਜੀ ਕੀ ਫਤਿਹ।